ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜੇ ਹਾਂ BC international school Makhu. ਜੀ ਹਾਂ, ਜਿਸ ਸਕੂਲ ਦਾ ਹੈ ਅੱਜ ਐਨੂਅਲ ਫੰਕਸ਼ਨ ਤੇ ਉਸ ਐਨੂਅਲ ਫੰਕਸ਼ਨ ਦੇ ਵਿੱਚ ਬੱਚਿਆਂ ਵੱਲੋਂ ਅੱਜ ਪਿਆਰੀਆਂ ਪਿਆਰੀਆਂ ਜਿਹੜੀਆਂ ਆਪਣੀਆਂ ਕਲਾਵਾਂ ਜਿਹੜੀਆਂ ਨੇ, ਕਲਾ ਨਾਲ ਰਿਲੇਟਡ ਉਹਨਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਉਹ ਦਿਖਾਈਆਂ ਜਾਣਗੀਆਂ। ਸੋ ਇਸ ਸਮੇਂ ਖੜੇ ਹਾਂ ਜੀ ਉਸ ਸਕੂਲ ਦੇ ਵਿੱਚ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਉਸ ਸਕੂਲ ਦਾ ਮਾਹੌਲ।
ਤੁਰ ਆਪਣੇ ਤੇ ਸੋਈ ਸੋਈ ਦੇਵੈ। ਧਰਤੀ ਰੋਈ, ਪਿੰਡ ਸ਼ਹਿਰ ਹਰ ਬਸਤੀ ਰੋਈ, ਪਿੰਡ ਸ਼ਹਿਰ ਹਰ ਬਸਤੀ ਰੋਈ, ਮੜਕਦਾ ਦੀ ਹਸਤੀ ਰੋਈ, ਮੜਕਦਾ ਦੀ ਹਸਤੀ ਰੋਈ, ਰੋਇਆ ਸਭ ਸੰਸਾਰ, ਦਿੱਲੀ ਵਿੱਚ ਜ਼ਾਲਮ ਦੀ, ਜ਼ਾਲਮ ਦੀ ਜਦ ਚਲੀ ਤਲਵਾਰ, ਦਿੱਲੀ ਵਿੱਚ ਜ਼ਾਲਮ ਦੀ।
ਸਕੂਲ ਵਿੱਚ ਸਾਡੇ ਐਨੂਅਲ ਫੰਕਸ਼ਨ ਹੈ, ਅਸੀਂ ਬਹੁਤ ਖੁਸ਼ ਹਾਂ। ਮੇਰਾ ਚਪੇੜ ਮੰਗਾ ਦੇ ਫੁੱਲਾਂ ਦੀ।
ਤੰਨੇ ਨੂੰ ਤੰਨੇ ਨੂੰ ਮੱਥਾ ਪੇ ਰੱਖੋ
ਜੈ ਹਿੰਦ।
ਬਾਰੇ ਜ਼ਿਆਦਾ ਕੁਝ ਨਹੀਂ ਦੱਸਾਂਗੇ। ਸਾਡੇ ਕਾਸਟਿਊਮ ਅਤੇ ਲੋਗੋ ਦੇਖ ਕੇ ਤੁਸੀਂ ਪਹਿਚਾਨ ਹੀ ਲਿਆ ਹੋਊਗਾ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਪਰਫਾਰਮ ਕਰਨ ਜਾ ਰਹੇ ਹਾਂ।
को पागल करके रखा है, स्पेशली उन युवाओं को, उसको, उसको और इसको भी।
और मुझे तो आप लोग जानते ही होंगे, मैं हूँ फेसबुक। मुझसे ही तो ये सोशल ਮੀਡੀਆ का दौर शुरू हुआ है। सुना है वो दिन दूर नहीं जब आपकी ये दुनिया हमारे इशारों पर नाचेगी।
ਅੱਜ ਅਸੀਂ ਕਰਾਂਗੇ ਤੁਹਾਡੇ ਸਾਰਿਆਂ ਦਾ ਸਵਾਗਤ, ਕਿਉਂਕਿ ਅੱਜ ਹੈ ਸਾਡੇ ਸਕੂਲੇ ਐਨੂਅਲ ਫੰਕਸ਼ਨ।
ਤੇ ਤੁਸੀਂ ਫਿਰ ਸਾਰੀਆਂ ਜਾਪਾਨ ਤੋਂ ਆਈਆਂ ਜੇ? ਓ ਮਾਈ ਗॉड, ਇੰਨੀਆਂ ਪਿਆਰੀਆਂ ਪਿਆਰੀਆਂ ਬੱਚੀਆਂ ਜਾਪਾਨ ਤੋਂ ਆ ਗਈਆਂ ਨੇ। ਗਰਮੀ ਲੱਗ ਰਹੀ ਆ? ਤੁਹਾਡੇ ਸਾਰਿਆਂ ਦੀ ਗਰਮੀ ਦੂਰ ਕਰਨਗੀਆਂ ਇਹ ਨੰਨੀਆਂ ਨੰਨੀਆਂ ਬੱਚੀਆਂ। ਸੋ ਦੇਖਦੇ ਆ ਇਹਨਾਂ ਦੀ ਸਟੇਜ ਪਰਫਾਰਮੈਂਸ।
ਚੰਚਲ ਸ਼ੋਖ ਬਹਾਰ
ਤੁਸੀਂ ਵੀ ਨਿੱਕੇ ਹੁੰਦੇ ਆ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਹੋਣਗੀਆਂ ਤੇ ਪਰ ਵੱਡੇ ਹੋ ਕੇ ਬੜੇ ਸਿਆਣੀਆਂ ਸਿਆਣੀਆਂ ਗੱਲਾਂ ਕਰਦੇ ਹੋਗੇ ਕਿ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਪਰ ਉਮਰ ਦਾ ਤਕਾਜ਼ਾ ਹੈ ਕਿ ਬਚਪਨ। ਇਹ ਪਿਆਰੀਆਂ ਪਿਆਰੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਸੂਰਤਾਂ, ਤੁਸੀਂ ਇਹਨਾਂ ਦੀਆਂ ਸ਼ਕਲਾਂ ਦੇਖ ਸਕਦੇ ਹੋ। ਇਹ ਬੱਚੇ ਅੱਜ ਪਰਫਾਰਮ ਕਰਨ ਜਾ ਰਹੇ ਨੇ ਕਿ ਲਾਈਫ ਦੇ ਵਿੱਚ ਜਵਾਨੀ 'ਚ ਗਲਤੀ ਨਹੀਂ ਕਰਨੀ ਚਾਹੀਦੀ, ਬੁਢਾਪੇ 'ਚ ਗਲਤੀ ਨਹੀਂ ਕਰਨੀ ਚਾਹੀਦੀ, ਪਰ ਬਚਪਨ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚ ਗਲਤੀ ਕਰ ਸਕਦੇ ਹਾਂ। ਸੋ ਕੀ ਕਹਿਣਾ ਚਾਹੋਗੇ? ਯਹੀ ਉਮਰ ਹੈ ਕਰ ਲੈ।
ਸਾਰੇ ਜਾਂਦਾ ਜਾਂਦਾ ਤੁਰ ਗਿਆ ਮੁੰਡਾ ਚੜਾ ਕੇ। ਨੀ ਮੈਂ ਮਰ ਜਾ, ਨੀ ਇਹ ਤਾਂ ਜੀਜੇ ਨਾਲ ਫੇਰ ਮਾੜੀ ਹੋ ਗਈ। ਨੀ ਫੇਰ ਕਿਹੜਾ ਟਿਕਿਆ, ਜਾ ਕੇ ਲੱਗ ਗਿਆ ਮੇਰੇ ਪੇਕਿਆਂ ਤੇ ਪ੍ਰਾਹੁਣਚਾਰੀ ਘੋਟਣ। ਕਹਿੰਦਾ ਰੋਟੀ ਨਹੀਂ ਖਾਂਦਾ, ਮੁਰਗਾ ਲਿਆਓ। ਨੀ ਫੇਰ ਤਾਂ ਲਿਆਤਾ ਹੋਣਾ ਮੁਰਗਾ। ਮੈਂ ਕਿਹਾ ਮੇਰੇ ਵੀਰੇ ਕਿਹੜਾ ਘੱਟੀ, ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ, ਫੇਰ ਵੀਰਾਂ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ, ਜੀਜਾ ਛੋਟਾ ਆਖੇ ਮੈਂ ਤਾਂ ਸੌ ਜੂ ਗੰਢਾ ਖਾ ਕੇ, ਜੀਜਾ ਛੋਟਾ ਆਖੇ ਮੈਂ ਤਾਂ ਸੌ ਜੂ ਗੰਢਾ ਖਾ ਕੇ, ਜੀਜਾ ਛੋਟਾ ਆਖੇ ਮੈਂ ਤਾਂ ਸੌ ਜੂ ਗੰਢਾ ਖਾ ਕੇ, ਸਗੀ ਸਿਰ ਤੇ ਫਿਰ ਜਾ ਕੇ ਬਾਣੀ ਲਾਲ ਚੂੜਾ ਪਾ ਕੇ ਮੇਰੀ ਕਾਕੀ ਨੇ ਚਮਕਣ ਫੜ।
ਬੇਟਾ, ਤੂੰ ਦੱਸ ਮੈਨੂੰ।
I am so happy.
ਓ ਗॉड, ਤੂੰ ਕੀ ਕਹਿਣਾ ਚਾਹੇਂਗੀ?
I am so happy.
ਓਏ ਹੋਏ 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 ਹੋਏ, ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ?
I am so happy.
Dance everybody and sing with me. Dance everybody and sing with me. La la la, I'm so happy.
ਕਸ਼ਟ ਦੱਸ ਬੱਚਾ, ਕਸ਼ਟ।
ਬਾਬਾ ਜੀ, ਮੇਰੇ ਖੁਰਕ ਬੜੀ ਹੁੰਦੀ ਜੇ।
ਉਹ ਬਾਬਿਆਂ ਦੇ ਕਿਹੜਾ ਨਹੀਂ ਹੁੰਦੀ, ਬਾਬਿਆਂ ਦੇ ਸਗੋਂ ਤੇਰੇ ਤੋਂ ਜ਼ਿਆਦਾ ਹੁੰਦੀ ਏ।
ਬਾਬਾ ਜੀ, ਮੇਰੇ ਭਰਾ ਦਾ ਵਿਆਹ ਨਹੀਂ ਹੁੰਦਾ, ਤੁਸੀਂ ਉਹਦਾ ਵਿਆਹ ਕਰਾ ਦਿਓ, ਭਾਵੇਂ ਚੁੰਨੀ ਚੜਾਵਾ ਹੀ ਕਰਾ ਦਿਓ।
ਚੁੰਨੀ ਚੜਾਵਾ ਨਹੀਂ ਹੋ ਸਕਦਾ ਬੱਚਾ।
ਕਿਉਂ ਬਾਬਾ ਜੀ?
ਅੱਜ ਕੱਲ ਕਿਹੜੀ ਕੁੜੀ ਜਿਹੜੀ ਸਿਰ ਤੇ ਚੁੰਨੀ ਲੈ ਕੇ ਰੱਖਦੀ? ਅੱਜ ਕੱਲ ਤਾਂ ਸਾਰੀਆਂ ਜੀਨ ਟੌਪ ਪਾਉਂਦੀਆਂ ਨੇ।
ਸਿਰਾਂ ਤੇ ਸੋਹਣੀ ਸੋਹਣੀ ਜੀ ਦਸਤਾਰ ਸਜਾ ਕੇ ਤੇ ਪੰਜਾਬੀ ਪਹਿਰਾਵਾ ਪਾ ਕੇ ਸਾਡੇ ਨੰਨੇ ਨੰਨੇ ਜੇ ਪਹਿਲੀ ਅਹ ਨੰਨੇ ਮੁੰਨੇ ਫਸਟ ਕਲਾਸ ਦੇ ਸਟੂਡੈਂਟਸ ਰੈਡੀ ਹੋ ਚੁੱਕੇ ਨੇ ਤੇ ਸਾਡੀਆਂ ਬੱਚੀਆਂ ਵੀ ਅੱਜ ਪੰਜਾਬੀ ਪਹਿਰਾਵੇ 'ਚ ਬੜੀਆਂ ਸੋਹਣੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਲੱਗ ਰਹੀਆਂ ਨੇ।
ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ।
ਆਉਂਦੀਆਂ ਨਾਲੇ ਕੀਤੀ ਸ਼ੱਕ ਦੇ ਗਾਉਂਦੀਆਂ। ਲਾ ਜੋੜੇ ਆਲਣੇ ਢਹਿ ਗਏ, ਲੱਖਾਂ ਸੁਪਨੇ ਸੂਰਜਾਂ ਚੱਡੇ ਪਾਣੀਆਂ ਦੇ ਵਿੱਚ ਵਹਿ ਗਏ।
ਰੱਬ ਅਗੇ ਅਰਦਾਸ ਇਹੋ, ਸਾਡਾ ਵਸਦਾ ਰਹੇ ਪੰਜਾਬ।
ਦੁਨੀਆ ਦੇ ਵਿੱਚ ਕਾਇਮ ਰਹੇਗੀ।
ਉਹ ਥਾਣੇਦਾਰ ਸਾਹਿਬ, ਤੈਨੂੰ ਤੇਰੀ ਜਨਾਨੀ ਤੋਂ ਕਿੱਦਾਂ ਬਚਾਉਣ? ਆਪਦੀ ਜਨਾਨੀ ਤੋਂ ਤਾਂ ਡਰਦੇ ਦੋ ਦੋ ਦਿਨ ਘਰ ਨਹੀਂ ਵੜਦੇ।
ਮੇਰੀ ਜਨਾਨੀ ਮੈਨੂੰ ਜੀਣ ਨਹੀਂ ਦਿੰਦੀ, ਚਾਹ ਦਾ ਕੱਪ ਪੀਣ ਨਹੀਂ ਦਿੰਦੀ।
ਤੇ ਤੂੰ ਮੂਰਖਾ ਦੁੱਧ ਪੀ ਲਿਆ ਕਰ।